ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਜੀ, ਤੁਸੀਂ ਦੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਤੁਹਾਡਾ ਆਪਣਾ ਛੋਟਾ ਵੀਰ ਰਾਜਵੀਰ ਨਥਾਣਾ। ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਸਾਡੇ ਹੀ ਪਿੰਡ ਦੇ Punjabi ਲੋਕ ਗਾਇਕ ਸਾਡੇ ਸਤਿਕਾਰਯੋਗ ਲਾਭ ਨਥਾਣਾ ਜੀ ਨਾਲ। ਆਓ ਕਰਦੇ ਹਾਂ ਲਾਭ ਨਥਾਣਾ ਜੀ ਨਾਲ ਗੱਲਬਾਤ ਤੇ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਬਾਰੇ ਕੁਝ ਅਹਿਮ ਗੱਲਾਂ। ਹਾਂਜੀ ਲਾਭ ਜੀ, ਸਾਡੇ ਪ੍ਰੋਗਰਾਮ ਵਿੱਚ ਆਉਣ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਕਿ ਮੈਨੂੰ ਆਪਣੇ ਚੈਨਲ ਤੇ ਬੁਲਾ ਕੇ ਨਿਮਾਣੇ ਜਿਹੇ ਬੰਦੇ ਨੂੰ ਮੌਕਾ ਦਿੱਤਾ ਗਾ।
ਲਾਭ ਸਿੰਘ ਜੀ, ਤੁਸੀਂ ਆਹ ਦੱਸੋ ਸਾਨੂੰ ਵੀ ਤੁਹਾਡਾ ਗਾਇਕੀ ਦੇ ਸਫ਼ਰ ਵਿੱਚ ਆਉਣ ਦਾ ਸਬੱਬ ਕਿਸ ਤਰ੍ਹਾਂ ਬਣਿਆ?
ਮੈਂ ਪਹਿਲਾਂ ਜਦੋਂ 10ਵੀਂ ਕਲਾਸ ਪੜ੍ਹ ਕੇ ਹਟਿਆ ਸੀ ਜੀ, ਮੈਂ ਆਪਣੇ ਰੁਜ਼ਗਾਰ ਦੇ ਚੱਕਰ ਸੀਗਾ। ਘਰੇ ਮੇਰੇ ਬਹੁਤ ਗਰੀਬੀ ਸੀਗੀ। ਮੈਂ ਆਪਾਂ ਸੋਚਿਆ ਵੀ ਜੇ ਆਪਾਂ ਰੁਜ਼ਗਾਰ ਕਰਾਂਗੇ ਤਾਂ ਆਪਣੇ ਪਿਓ ਦੀ ਮਦਦ ਕਰਾਂਗੇ। ਮੈਂ ਸਿਲਾਈ ਦਾ ਕੰਮ ਸਿੱਖਣ ਲੱਗ ਗਿਆ। ਜਿਹੜਾ ਮੇਰਾ ਉਸਤਾਦ ਸੀ ਸਾਹਿਬ ਸਿੰਘ ਜੀ ਫੱਕਰ, ਉਹਨੂੰ ਆਪ ਸ਼ੌਂਕ ਸੀ ਗਾਇਕੀ ਦਾ, ਵਿੱਚ ਢੋਲਕ ਹਾਰਮੋਨੀਅਮ ਉਹਦੇ ਕੋਲੇ ਸੀਗਾ। ਜਦੋਂ ਕਿ ਉਹ ਆਪਦੀ ਢੋਲਕ ਹਾਰਮੋਨੀਅਮ ਤੇ ਰਿਆਜ਼ ਕਰਦੇ ਸਨ ਤੇ ਮੈਂ ਕੰਨਾਂ ਦੇ ਵਿੱਚ ਤੇ ਮੇਰੇ ਗੂੰਜ ਪੈਂਦੀ ਸੀਗੀ। ਤੇ ਹੌਲੀ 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 ਅੱਜ ਕੱਲ੍ਹ ਹੋਰ ਪਰਸੋਂ ਹੋਰ, ਹੌਲੀ ਹੌਲੀ ਮੈਂ ਹਾਰਮੋਨੀਅਮ ਦੇ ਨੇੜੇ ਹੁੰਦਾ ਗਿਆ ਤੇ ਮੈਂ ਵੀ ਇੱਕ ਨੂੰ ਉਂਗਲ ਮਾਰਨ ਲੱਗਿਆ। ਮੇਰਾ ਉਸਤਾਦ ਕਹਿੰਦਾ, "ਵਜਾਏਂਗਾ ਇਹਨੂੰ ਇਹ?" ਮੈਂ ਕਿਹਾ, "ਹਾਂਜੀ, ਜ਼ਰੂਰ ਵਜਾਊਂਗਾ।" ਮੈਂ ਪੱਖਾ ਮਾਰ ਕੇ ਮਾੜਾ ਮਾੜਾ ਉਂਗਲਾਂ ਮਾਰਨ ਲੱਗ ਗਿਆ। ਉਸਤਾਦ ਕਹਿੰਦਾ, "ਇਸ ਤਰ੍ਹਾਂ ਐ ਨਹੀਂ ਵੀ, ਪਹਿਲਾਂ ਸਰਗਮ ਕੱਢ।" ਫਿਰ ਮੇਰੇ ਉਸਤਾਦ ਨੇ ਪਹਿਲਾਂ ਸਰਗਮ ਕਢਾਈ, ਫਿਰ ਸਰਗਮ ਕਢਾਉਂਦਾ ਕਢਾਉਂਦਾ ਕਹਿੰਦਾ ਹੌਲੀ ਹੌਲੀ ਮੈਂ ਬੋਲਣ ਵੀ ਲੱਗ ਗਿਆ, ਉਹ ਲੱਗ ਗਿਆ। ਬਸ ਇਸ ਤਰ੍ਹਾਂ ਮੇਰਾ ਸਫ਼ਰ ਚੱਲਦਾ ਆਇਆ।
ਚਲੋ, ਬਹੁਤ ਵਧੀਆ ਜੀ। ਹੁਣ ਤੁਸੀਂ ਸਾਡੇ ਦਰਸ਼ਕ ਵੀਰਾਂ ਨੂੰ ਆਹ ਦੱਸੋ ਵੀ ਤੁਹਾਡਾ ਜਨਮ ਕਦੋਂ ਹੋਇਆ ਤੇ ਤੁਸੀਂ ਪੜ੍ਹਾਈ ਕਿੱਥੋਂ ਤੀਕ ਕੀਤੀ?
ਮੈਂ 10ਵੀਂ ਕਲਾਸ ਤੱਕ ਪੜ੍ਹਾਈ ਕੀਤੀ ਹੈ ਜੀ। ਮੇਰਾ ਜਨਮ ਪਿੰਡ ਨਥਾਣਾ ਦੇ ਵਿੱਚ ਮਾਤਾ ਨਸੀਬ ਕੌਰ, ਪਿਤਾ ਗੁਰਦੇਵ ਸਿੰਘ ਦੇ ਘਰ ਦੇ ਵਿੱਚ ਹੋਇਆ, ਜਿੱਥੇ ਆਪਾਂ ਜਿਹੜੇ ਸਥਾਨ ਤੇ ਬੈਠੇ, ਇਸੇ ਸਥਾਨ ਤੇ ਮੇਰਾ ਜਨਮ ਹੋਇਆ ਹੈ।
ਅੱਛਾ ਜੀ।
ਹਾਂਜੀ।
ਚਲੋ, ਇਹ ਜ਼ਰੂਰ ਦੱਸੋ ਵੀ ਤੁਹਾਡਾ ਪਹਿਲਾ ਅਖਾੜਾ ਕਦੋਂ ਰਿਲੀਜ਼ ਹੋਇਆ ਅਤੇ ਕਿਸ ਪਿੰਡ ਵਿੱਚ ਲੱਗਿਆ ਤੇ ਉਸ ਟਾਈਮ ਤੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਸੀਗਾ?
ਮੇਰਾ ਪਹਿਲਾ ਅਖਾੜਾ ਲੱਗਾ ਸੀ ਕਲਿਆਣ ਪਿੰਡ, ਉਹ ਬਾਹਰ-ਬਾਹਰ ਟਿੱਬਿਆਂ ਤੇ।
ਅੱਛਾ ਜੀ।
ਪਹਿਲਾਂ ਮੁੰਡੇ ਦਾ ਵਿਆਹ ਸੀ ਉਹਨਾਂ ਦੇ, ਮੁੰਡੇ ਦਾ ਮੈਂ ਨਾਮ ਭੁੱਲ ਗਿਆ, ਜਿਹੜਾ ਮੈਨੂੰ ਬੁੱਕ ਕਰਕੇ ਲਿਆਇਆ ਬਾਈ ਦਾ ਨਾਮ ਰੇਸ਼ਮ ਆ ਕਲਿਆਣ ਦਾ, ਉਹਦਾ ਇਸ ਟਾਈਮ ਸੰਧੂ ਸਾਊਂਡ ਸਰਵਿਸ ਆ, ਉਹਦੇ ਕੋਲ ਸੰਧੂ ਸਾਊਂਡ ਆ ਉਹਦਾ, ਡੀਜੇ ਸਾਊਂਡ ਆ, ਉਹ ਮੈਨੂੰ ਬੁੱਕ ਕਰਵਾ ਕੇ ਲੈ ਗਿਆ ਸੀਗਾ। ਤੇ ਬਹੁਤ ਹੀ ਪਹਿਲਾਂ ਜਦੋਂ ਮਹਿਸੂਸ ਜਿਹਾ, ਪਹਿਲਾਂ ਤਾਂ ਜਦੋਂ ਮੈਂ ਸਟੇਜ ਦੇ ਨੇੜੇ ਜਾਵਾਂ, ਮੇਰੇ ਲੱਤਾਂ ਕੰਬਣ ਲੱਗ ਗਈਆਂ। ਹੌਲੀ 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 ਮੈਨੂੰ ਉਸਤਾਦ ਜਿਹੜਾ ਮੇਰਾ ਨਾਲ ਬਾਈ ਗਏ ਸੀ, ਮੇਰੇ ਸਾਥੀ ਸੀਗੇ, ਤੇ ਹੌਲੀ ਹੌਲੀ ਮੈਂ ਉਹ ਜੜ ਕੇ ਜਾਣ ਸਾਰ ਮੈਂ ਧਾਰਮਿਕ ਗੀਤ ਸਟਾਰਟ ਕਰਿਆ, ਧਾਰਮਿਕ ਗੀਤ ਲਾਇਆ। ਧਾਰਮਿਕ ਗੀਤ ਤੋਂ ਬਾਅਦ ਮੈਂ ਹੌਲੀ ਹੌਲੀ ਆਪਦਾ ਸੱਭਿਆਚਾਰਕ ਗੀਤ ਗਾਉਂਦਾ ਤੇ ਜਦੋਂ ਬਹੁਤ ਵਧੀਆ ਮੇਰਾ ਪ੍ਰੋਗਰਾਮ ਲੱਗਿਆ, ਕੋਈ ਐਸੀ ਗੱਲ ਮੈਨੂੰ ਬਸ ਕੇਰਾਂ ਘਬਰਾਹਟ ਜ਼ਰੂਰ ਹੋਈ ਆ, ਉਸ ਤੋਂ ਬਾਅਦ ਮੈਨੂੰ ਕੋਈ ਦਿੱਕਤ ਨਹੀਂ ਆਈ।
ਹਾਂਜੀ, ਚਲੋ ਲਾਭ ਨਥਾਣਾ ਜੀ, ਗੱਲਾਂ ਬਾਤਾਂ ਤਾਂ ਚੱਲਦੀਆਂ ਰਹਿਣਗੀਆਂ। ਸਾਡੇ ਦਰਸ਼ਕ ਵੀਰ ਉਡੀਕ ਕਰ ਰਹੇ ਆ ਤੁਹਾਡੀ ਮਿੱਠੀ ਮਿੱਠੀ ਜਿਹੀ ਆਵਾਜ਼ ਨੂੰ। ਅੱਜ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੁਣਾਉਣਾ ਚਾਹੋਗੇ?
ਇੱਕ ਤਾਂ ਮੈਂ ਤੁਹਾਨੂੰ ਲੋਕ ਤੱਥ ਸੁਣਾਉਣਾ ਪਹਿਲਾਂ ਤਾਂ, ਫਿਰ ਮੇਰੀ ਆ ਇਸੇ ਮਹੀਨੇ ਚ, ਅੱਸੂ ਦੇ ਮਹੀਨੇ ਚ ਮਾਤਾ ਦੀ ਭੇਟ ਆ ਰਹੀ ਹੈਗੀ, ਉਹ ਸੁਣਾਊਂਗਾ। ਹਾਂਜੀ, ਹੁਣ ਤਾਂ ਮੈਂ ਲੋਕ ਤੱਥ ਸੁਣਾ। ਲੋਕ ਤੱਥ ਕੀ ਸੀਗੇ? ਉਹ ਕਦੇ ਕਿਸੇ ਦੀ ਧੌਂਸ ਨਹੀਂ ਝੱਲਣੀ, ਸਦਾ ਸੱਚ ਦੀ ਓ ਰਾਹ ਅਸਾਂ ਮੱਲਣੀ। ਖਰੇ ਉਤਰਾਂਗੇ, ਖਰੇ ਉਤਰਾਂਗੇ, ਖਰੇ ਉਤਰਾਂਗੇ ਸਦਾ ਹੀ ਜ਼ਬਾਨ ਤੇ, ਐਸ਼ ਨਾਲ ਜਿਉਣੀ ਜ਼ਿੰਦਗੀ ਵਾਰ ਵਾਰ ਨਹੀਂ ਓ, ਵਾਰ ਵਾਰ ਨਹੀਂ ਆਉਣਾ ਇਹ ਜਹਾਨ ਤੇ, ਐਸ਼ ਨਾਲ ਜਿਉਣੀ ਜ਼ਿੰਦਗੀ।
ਚਲੋ, ਬਹੁਤ ਜ਼ਿਆਦਾ ਵਧੀਆ ਜੀ। ਹਾਂਜੀ ਲਾਭ ਨਥਾਣਾ ਜੀ, ਇਹ ਵੀ ਜ਼ਰੂਰ ਦੱਸੋ ਕਿ ਤੁਹਾਡੀ ਗਾਇਕੀ ਦੇ ਸਫ਼ਰ ਵਿੱਚ ਤੁਹਾਡਾ ਉਸਤਾਦ ਕੌਣ ਰਿਹਾ ਅਤੇ ਤੁਸੀਂ ਉਹਨਾਂ ਤੋਂ ਕਿੰਨਾ ਟਾਈਮ ਗਿਆਨ ਪ੍ਰਾਪਤ ਕੀਤਾ?
ਗਾਇਕੀ ਲਾਈਨ ਦੇ ਮੇਰੇ ਵਿੱਚ ਮੇਰਾ ਉਸਤਾਦ ਸਾਧੂ ਸਿੰਘ ਜੀ ਫੱਕਰ ਆ, ਜਿਹੜੇ ਕਿ ਜਿਹਨਾਂ ਦਾ ਬਾਜ਼ਾਰ ਵਿੱਚ ਘਰ ਹੈਗਾ, ਉਹਨਾਂ ਦੇ ਵਿੱਚੋਂ ਉਹਨਾਂ ਕੋਲੋਂ ਮੈਂ ਸਾਰਾ ਕੁਝ ਸਿੱਖਿਆ। ਘੱਟੋ ਘੱਟ ਮੈਂ 10 ਸਾਲ ਰਿਆਜ਼ ਕੀਤਾ ਉਹਨਾਂ ਕੋਲੇ ਜੀ। ਕੋਈ ਅਗਲਾ ਕਹਿੰਦਾ ਇੱਕ ਦਿਨ ਲਾ ਕੇ, 4 ਦਿਨ ਲਾ ਕੇ, ਅਗਲਾ ਕਹਿੰਦਾ ਮੈਂ ਤਾਂ ਉਸਤਾਦ ਬਣ ਗਿਆ।
ਠੀਕ ਹੈ।
ਘੱਟੋ ਘੱਟ ਮੈਂ 10 ਸਾਲ ਉਹਨਾਂ ਕੋਲ ਸਿੱਖਦਾ ਰਿਹਾ ਵੀ ਇਹ ਕੁਛ ਵੀ ਅੱਜ ਹੋਰ ਸਿੱਖਿਆ, ਕੱਲ੍ਹ ਹੋਰ ਸਿੱਖਿਆ, ਪਰਸੋਂ ਹੋਰ ਸਿੱਖਿਆ। ਉਦੋਂ ਸਾਡੇ ਸਮੇਂ ਤਾਂ ਉਸਤਾਦ ਮਾਰਦੇ ਵੀ ਸੀਗੇ, ਸਾਡੇ ਸਮੇਂ ਦੇ ਕਹਿੰਦੇ ਸੀ ਲੱਫੜ ਮਾਰ ਕੇ ਵੀ ਸਿਖਾਉਂਦੇ ਸੀਗੇ।
ਅੱਛਾ,
ਅੱਜ ਕੱਲ੍ਹ ਤਾਂ ਕੋਈ ਲੱਫੜ ਵੀ ਨਹੀਂ ਖਾ ਸਕਦਾ।
ਚਲੋ ਬਹੁਤ ਵਧੀਆ ਜੀ। ਹਰ ਇੱਕ ਕਾਮਯਾਬ ਇਨਸਾਨ ਪਿੱਛੇ ਕਿਸੇ ਮਰਦ ਜਾਂ ਔਰਤ ਦਾ ਹੱਥ ਹੁੰਦਾ ਹੈ। ਤੁਹਾਡੀ ਕਾਮਯਾਬੀ ਦੇ ਪਿੱਛੇ ਕਿਸ ਵਿਅਕਤੀ ਦਾ ਖਾਸ ਸਹਿਯੋਗ ਰਿਹਾ?
ਮੇਰੀ ਗਾਇਕੀ ਦੇ ਵਿੱਚ ਮੇਰੇ ਚਾਚਾ ਜੀ ਆ ਗਏ, ਨਾਇਬ ਸਿੰਘ ਬੈਂਜੋ ਮਾਸਟਰ ਹੈਗਾ ਤੇ ਗੋਰਾ ਕੂਲੇ ਵਾਲਾ ਢੋਲਕ ਮਾਸਟਰ। ਇਹਨਾਂ ਦਾ ਸਹਿਯੋਗ ਮੈਨੂੰ ਬਹੁਤ ਮਿਲਿਆ। ਜਿੱਥੇ ਵੀ ਮੈਂ ਰਹਿੰਦਾ ਸੀ, ਮੇਰੇ ਤੋਂ ਮੈਂ ਹਲੇ ਪਿੱਛੇ ਹੁੰਦਾ ਸੀ, ਮੇਰੇ ਤੋਂ ਅੱਗੇ ਖੜੇ ਹੁੰਦੇ ਸੀਗੇ। ਤੇ ਨੰਨੀ, ਅਮਨਦੀਪ ਨੰਨੀ, ਇਹ ਵੀ ਸਾਡੇ ਨਾਲ ਹੁੰਦਾ ਸੀ। ਕੁਲਦੀਪ ਨਥਾਣਾ ਸਾਡਾ, ਮੇਰਾ ਉਹਦਾ ਮਾਲਵਾ ਨੰਬਰ ਚੈਨਲ ਹੈਗਾ ਬਾਈ ਦਾ, ਉਹ ਵੀ ਸਾਡੇ ਨਾਲ ਮੇਰਾ ਵਧੀਆ ਸਹਿਯੋਗ ਦਿੰਦੇ ਰਹੇ ਹੈਗੇ।
ਚਲੋ, ਜੇ ਆਪਾਂ ਪਰਿਵਾਰ ਦੀ ਗੱਲ ਕਰੀਏ ਤਾਂ ਤੁਹਾਨੂੰ ਪਰਿਵਾਰ ਵਿੱਚੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ?
ਪਰਿਵਾਰ ਦੇ ਵਿੱਚ ਮੈਨੂੰ ਬਹੁਤ ਸਹਿਯੋਗ ਮਿਲਿਆ। ਮੈਨੂੰ ਕਿਤੇ ਪੁੱਛੇ ਨਹੀਂ ਵੀ ਤੂੰ ਕਿੱਥੇ ਜਾਣਾ, ਕਦੋਂ ਆਉਣਾ, ਵੀ ਕਦੋਂ ਨਹੀਂ ਤਾਂ ਹੁੰਦਾ ਵੀ ਇਹ ਬੱਚੇ ਨੂੰ ਉਹਦੀ ਘੂਰਦੇ ਆ। ਨਾ ਕਿਤੇ ਮੇਰੀ ਮਾਤਾ ਨੇ, ਨਾ ਮੇਰੇ ਪਿਓ ਨੇ, ਨਾ ਮੇਰੇ ਵੱਡੇ ਭਰਾ ਨੇ, ਛੋਟੇ ਭਰਾ ਨੇ ਮੈਨੂੰ ਕਿਤੇ ਕੁਛ ਨਹੀਂ ਆਖਿਆ। ਇਸ ਤਰ੍ਹਾਂ
ਅੱਛਾ ਜੀ, ਚਲੋ ਬਹੁਤ ਜ਼ਿਆਦਾ ਵਧੀਆ ਜੀ। ਹਾਂਜੀ, ਇਹ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸੋ ਕਿ ਭਵਿੱਖ ਵਿੱਚ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਹੁਣ ਤਾਂ ਇਹੀ ਕਹਿਣਾ ਚਾਹੂੰਗਾ, ਜ਼ਿਆਦਾ ਤੌਰ ਤੇ ਮੈਂ ਹੁਣ ਪੀਰਾਂ ਦੇ ਸ਼ਬਦ ਕਰਦਾਗਾ, ਪੀਰਾਂ ਦੇ ਵੀ ਸ਼ਬਦ ਬੋਲਿਆ ਕਰੂੰਗਾ, ਪੀਰਾਂ ਦੇ ਜਸ ਗਾਇਆ ਕਰੂੰਗਾ, ਮਾਤਾ ਦੀ ਭੇਟਾ, ਜਿਹਨੇ ਕਿ ਮੇਰਾ ਧਾਰਮਿਕ ਖਿਆਲਾਂ ਬਾਰੇ ਇੱਧਰ ਵਾਲੇ ਮੈਨੂੰ ਮੇਰਾ ਧਿਆਨ ਹੋਇਆ।
ਹਾਂਜੀ, ਕੋਈ ਆਪਣੇ ਦਰਸ਼ਕ ਵੀਰਾਂ ਨੂੰ ਕੋਈ ਭੇਟਾ ਸੁਣਾਉਣਾ ਚਾਹੋਗੇ?
ਹਾਂ, ਭੇਟਾ ਸੁਣਾ ਦੇਗਾ।
ਚਲੋ।
ਉਹ ਪੈਰਾਂ ਦੇ ਵਿੱਚ ਘੁੰਗਰੂ ਪਾ ਕੇ, ਭਗਤ ਧਿਆਨ ਨੂੰ ਵਾਂਗੂ ਧਿਆ ਕੇ, ਮੱਥੇ ਉੱਤੇ ਤਿਲਕ ਲਗਾ ਕੇ, ਆ ਗਏ ਤੇਰੇ ਦੁਆਰ ਦਾਤੀਏ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਇੱਕ ਵਾਰ ਦਾਤੀਏ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਇੱਕ ਵਾਰ ਦਾਤੀਏ, ਕਰ ਕਿਰਪਾ।
ਹਾਂਜੀ ਲਾਭ ਨਥਾਣਾ ਜੀ, ਤੁਹਾਡਾ ਗਾਇਕੀ ਦੇ ਨਾਲ ਨਾਲ ਕੋਈ ਹੋਰ ਕਾਰੋਬਾਰ ਜੀ?
ਹਾਂਜੀ, ਗਾਇਕੀ ਤੋਂ ਬਾਅਦ ਸਾਡਾ ਹੈਗਾ ਮੇਰਾ ਕਰਿਆਨੇ ਦਾ ਕੰਮ ਹੈਗਾ।
ਹਾਂਜੀ,
ਕਰਿਆਨੇ ਦਾ ਕੰਮ ਆ, ਨਾਲ ਨਾਲ ਮੇਰਾ ਸਿਲਾਈ ਦਾ ਕੰਮ ਆ। ਸੁਬਾਹ 4 ਵਜੇ ਉੱਠੀਦਾ, 4 ਵਜੇ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਗੁਰੂ ਘਰ ਜਾਈਦਾ, ਗੁਰੂ ਘਰ ਜਾ ਕੇ ਫਿਰ ਜਾਈਦਾ ਗਊਸ਼ਾਲੇ, ਬਾਬਾ ਕਾਲੂਨਾਥ ਗਊਸ਼ਾਲੇ। ਫਿਰ ਆ ਕੇ ਆਉਣ ਸਾਰ ਦੁਕਾਨ ਦੇ ਝਾੜੂ ਲਾ ਕੇ ਤੇ ਪੋਚਾ ਪਾਚਾ ਲਾ ਕੇ ਫਿਰ ਜਾ ਜਾਈਦਾ ਹੈਗਾ। ਗਾਹਕ ਆਉਣੇ ਸਟਾਰਟ ਹੋ ਜਾਂਦਾ ਤੜਕੇ ਸਵੇਰੇ ਤੜਕੇ ਸੁਬਾਹ 4 ਵਜੇ ਤੱਕ ਚੱਲ ਜਾਂਦਾ ਗਾਹਕ, ਰਾਤ ਨੂੰ 9, 9:30 ਤੱਕ ਚੱਲਦਾ ਗਾਹਕ। ਵਧੀਆ ਢੰਗ ਨਾਲ ਅਸੀਂ ਅੱਜ ਆਪਦੇ ਘਰੇ ਰੱਜ ਕੇ ਰੋਟੀ ਖਾਂਦੇ, ਰੱਜ ਕੇ ਵਧੀਆ ਸਾਰਾ ਜੁਗਾੜ ਝੜੀ ਪਾਉਂਦੇ ਹਾਂ। ਐਸੀ ਗੱਲ ਨਹੀਂ ਵੀ ਅਸੀਂ ਵੀ ਐਂ ਕਹਿੰਦੇ ਕਿ ਵੀ ਗਰੀਬ ਜਿਹੇ ਹਾਂ, ਬਾਹਲੇ ਗਰੀਬ ਜਿਹੇ ਵੀ ਨਹੀਂ ਤੇ ਬਾਹਲੇ ਅਮੀਰ ਜਿਹੇ ਵੀ ਨਹੀਂ, ਸਾਡਾ ਤੋਰੀ ਫੁਲਕਾ ਵਧੀਆ ਚੱਲਦਾ ਹੈਗਾ।
ਚਲੋ ਬਹੁਤ ਵਧੀਆ ਜੀ, ਬਹੁਤ।
ਤੇ ਬਹੁਤ ਜ਼ਿਆਦਾ ਵਧੀਆ ਜੀ। ਤੇ ਲਾਭ ਨਥਾਣਾ ਜੀ, ਜਾਂਦੇ ਜਾਂਦੇ ਤੁਸੀਂ ਆਪਣੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਰੋਤਿਆਂ ਨੂੰ ਇਹੀ ਮੈਸੇਜ ਦਊਂਗਾ ਵੀ ਵਧੀਆ ਢੰਗ ਨਾਲ ਗਾਓ, ਵੀ ਵਧੀਆ ਵਧੀਆ ਚੀਜ਼ਾਂ ਗਾਓ, ਲੋਕ ਤੱਥ ਵਗੈਰਾ, ਕੋਈ ਹੋਰ ਧਾਰਮਿਕ ਵਗੈਰਾ, ਜਿਵੇਂ ਆਪਾਂ ਬੱਚੇ ਆਪਣੇ ਸੁਣਨ ਤੇ ਉਹਨਾਂ ਨੂੰ ਸ਼ਾਂਤੀ ਆਵੇ, ਉਹ ਨਾ ਗੰਦ ਫਿਰ ਨਾ ਗਾਓ, ਬਸ ਆਹੀ ਕਹੂੰਗਾ।
ਚਲੋ, ਬਹੁਤ ਵਧੀਆ ਜੀ। ਹਾਂਜੀ, ਲਾਭ ਨਥਾਣਾ ਜੀ, ਬਹੁਤ ਬਹੁਤ ਧੰਨਵਾਦ ਸਾਡੀ ਟੀਮ ਲਈ ਇੰਨਾ ਕੀਮਤੀ ਸਮਾਂ ਦੇਣ ਲਈ ਧੰਨਵਾਦ।
ਤੁਹਾਡਾ ਵੀ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਕਿ ਆਪ ਨੂੰ ਆਪਣੇ ਚੈਨਲ ਤੇ ਬੁਲਾ ਕੇ ਰੂਬਰੂ ਕੀਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਹਾਂਜੀ, ਧੰਨਵਾਦ, ਸ਼ੁਕਰੀਆ। ਹਾਂਜੀ ਦੋਸਤੋ, ਤੁਸੀਂ ਦੇਖਦੇ ਰਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।